ਹਾਂਜੀ ਬੱਚੇ, ਅੱਜ ਆਪਾਂ ਬੋਰਡ ਦੀ ਪ੍ਰੀਖਿਆ ਦੀ ਤਿਆਰੀ ਦੇ ਲਈ ਕੁਝ ਇੰਪੋਰਟੈਂਟ ਪ੍ਰਸ਼ਨ ਉੱਤਰ ਡਿਸਕਸ ਕਰਾਂਗੇ, ਜਿਹੜੇ ਕਿ ਅਕਸਰ ਪੇਪਰ ਦੇ ਵਿੱਚ ਆ ਜਾਂਦੇ ਨੇ। ਤੁਸੀਂ ਇਹ ਸਾਰੇ ਪ੍ਰਸ਼ਨ ਨੇ ਜਿਹੜੇ, ਇਹਨਾਂ ਦੀ ਤਿਆਰੀ ਚੰਗੀ ਤਰ੍ਹਾਂ ਕਰਨੀ ਹੈ। ਤਾਂ ਪਹਿਲਾਂ ਆਪਾਂ ਅੱਜ ਪਾਠ ਕਰ ਰਹੇ ਹਾਂਗੇ ਰਸਾਇਣਿਕ ਕਿਰਿਆਵਾਂ ਅਤੇ ਸਮੀਕਰਨਾਂ। ਤਾਂ ਪਹਿਲਾ ਪ੍ਰਸ਼ਨ ਦੇਖੋ, ਹੇਠ ਲਿਖੀ ਗਈ ਰਸਾਇਣਿਕ ਸਮੀਕਰਨ ਕਿਰਿਆ ਦੇ ਸੰਬੰਧ ਵਿੱਚ ਕਿਹੜੇ ਕਥਨ ਗਲਤ ਹਨ? ਹੁਣ ਦੇਖੋ ਬੱਚੇ, ਰਸਾਇਣਿਕ ਸਮੀਕਰਨ ਕੀ ਹੈ? 2PbO solid plus carbon solid gives 2PbS plus CO2 gas। ਹਾਂਜੀ, ਹੁਣ ਆਪਸ਼ਨਾਂ ਦੇਖੋ, ਲੈਡ ਦਾ ਲਘੂਕਰਨ ਹੋ ਰਿਹਾ ਹੈ? ਨਹੀਂ, ਇਸ ਵਿੱਚ ਲੈਡ ਦਾ ਲਘੂਕਰਨ ਨਹੀਂ ਹੋ ਰਿਹਾ, ਇਹਦੇ ਵਿੱਚ ਲੈਡ ਆਕਸਾਈਡ ਦਾ ਲਘੂਕਰਨ ਹੋ ਰਿਹਾ ਹੈ। ਤਾਂ ਪਹਿਲਾ ਕਥਨ ਜਿਹੜਾ ਹੈਗਾ ਇਹ ਆਪਣਾ ਗਲਤ ਹੈ। ਦੂਜਾ ਹੈਗਾ ਕਾਰਬਨ ਡਾਈਆਕਸਾਈਡ ਦਾ ਆਕਸੀਕਰਨ ਹੋ ਰਿਹਾ, ਇਹ ਵੀ ਕਥਨ ਗਲਤ ਹੈ, ਕਿਉਂਕਿ ਕਾਰਬਨ ਡਾਈਆਕਸਾਈਡ ਦਾ ਨਹੀਂ, ਕਾਰਬਨ ਦਾ ਆਕਸੀਕਰਨ ਹੋ ਰਿਹਾ ਹੈ। ਕਾਰਬਨ ਦਾ ਆਕਸੀਕਰਨ ਹੋ ਰਿਹਾ ਹੈਗਾ, ਕਾਰਬਨ ਡਾਈਆਕਸਾਈਡ ਦਾ ਆਕਸੀਕਰਨ ਨਹੀਂ ਹੋ ਰਿਹਾ। ਇਸ ਲਈ ਦੂਜਾ ਕਥਨ ਵੀ ਆਪਣਾ ਕੀ ਹੈ ਬੱਚੇ? ਗਲਤ ਹੈ। ਤੀਜਾ ਹੈਗਾ ਕਾਰਬਨ ਦਾ ਆਕਸੀਕਰਨ ਹੋ ਰਿਹਾ, ਇਹ ਕਥਨ ਬਿਲਕੁਲ ਸਹੀ ਹੈ, ਕਿਉਂਕਿ ਕਿਰਿਆ ਦੇ ਵਿੱਚ ਕੀ ਹੈਗਾ ਗਾ? ਕਾਰਬਨ ਹੈ ਜਿਹੜੀ ਕਿਰਿਆ ਹੋਣ ਤੋਂ ਬਾਅਦ ਕਾਰਬਨ ਨੂੰ ਕੀ ਮਿਲ ਗਈ? ਆਕਸੀਜਨ। ਇਸ ਲਈ ਕਾਰਬਨ ਦਾ ਆਕਸੀਕਰਨ ਹੋ ਰਿਹਾ ਹੈ। ਅੱਛਾ, ਲੈਡ ਆਕਸਾਈਡ ਦਾ ਲਘੂਕਰਨ ਹੋ ਰਿਹਾ ਹੈ, ਇਹ ਕਥਨ ਵੀ ਸਹੀ ਹੈ, ਕਿਉਂਕਿ ਕਿਰਿਆ ਹੋਣ ਤੋਂ ਪਹਿਲਾਂ ਲੈਡ ਕੋਲੇ ਆਕਸੀਜਨ ਹੈ ਤਾਂ ਇਹ ਲੈਡ ਆਕਸਾਈਡ ਹੈ, ਪਰ ਕਿਰਿਆ ਹੋਣ ਤੋਂ ਬਾਅਦ ਲੈਡ ਆਕਸਾਈਡ ਦਾ ਜਿਹੜਾ ਹੈਗਾ ਗਾ ਲਘੂਕਰਨ ਹੋ ਗਿਆ, ਕਿਉਂਕਿ ਲੈਡ ਦੇ ਕੋਲੋਂ ਆਕਸੀਜਨ ਨਿਕਲ ਚੁੱਕੀ ਹੈ। ਤਾਂ ਇਸ ਲਈ ਬੱਚੇ ਆਪਣਾ ਇੱਕ ਤਾਂ ਪਹਿਲਾ ਕਥਨ ਗਲਤ ਹੈ ਤੇ ਇੱਕ ਦੂਜਾ ਕਥਨ ਗਲਤ ਹੈ। ਤਾਂ ਇਸ ਲਈ ਜਿਹੜਾ ਆਪਣਾ ਪ੍ਰਸ਼ਨ ਪੁੱਛਿਆ ਗਿਆ ਕਿ ਕਿਰਿਆ ਦੇ ਸੰਬੰਧ ਦੇ ਵਿੱਚ ਕਿਹੜੇ ਕਥਨ ਗਲਤ ਨੇ, ਤਾਂ ਇਹਦਾ ਸਹੀ ਜਵਾਬ ਆ ਜਾਊਗਾ ਆਪਸ਼ਨ ਪਹਿਲੀ, ਕਿ ਪਹਿਲਾ ਅਤੇ ਦੂਜਾ ਕਥਨ ਹੈ ਜਿਹੜਾ ਇਹ ਗਲਤ ਨੇ। ਹਾਂਜੀ, ਇਸ ਤੋਂ ਬਾਅਦ ਅੱਗੇ ਦੇਖੋ, Fe2O3 plus 2Al gives Al2O3 plus 2Fe ਰਸਾਇਣਿਕ ਕਿਰਿਆ ਇੱਕ ਉਦਾਹਰਨ ਹੈ। ਤਾਂ ਬੱਚੇ, ਇਹ ਰਸਾਇਣਿਕ ਕਿਰਿਆ ਦੇ ਵਿੱਚ ਦੇਖੋ ਕੀ ਹੋ ਰਿਹਾ ਹੈਗਾ। Fe2O3 ਹੈ ਜਿਹੜਾ, ਇਹਦੇ ਵਿੱਚ ਜਦੋਂ ਐਲੂਮੀਨੀਅਮ ਪਾਇਆ ਜਾਂਦਾ ਹੈ ਤਾਂ ਐਲੂਮੀਨੀਅਮ ਕਿਉਂਕਿ Fe ਤੋਂ ਜ਼ਿਆਦਾ ਕਿਰਿਆਸ਼ੀਲ ਹੈ, ਤਾਂ Fe2O3 ਦੇ ਵਿੱਚ ਜਦੋਂ ਆਪਾਂ ਐਲੂਮੀਨੀਅਮ ਪਾਉਂਦੇ ਹਾਂ ਤਾਂ ਐਲੂਮੀਨੀਅਮ Fe2O3 ਦੇ ਵਿੱਚੋਂ Fe ਨੂੰ ਬਾਹਰ ਕੱਢ ਦਿੰਦਾ ਤੇ ਉਹਦੀ ਜਗ੍ਹਾ ਤੇ ਆਪ Al2O3 ਬਣਾ ਲੈਂਦਾ। ਤਾਂ ਇਸ ਲਈ ਬੱਚੇ ਇਹ ਰਸਾਇਣਿਕ ਕਿਰਿਆ ਕਿਸ ਚੀਜ਼ ਦੀ ਉਦਾਹਰਨ ਹੈ? ਇਹ ਹੈ ਬੱਚੇ ਵਿਸਥਾਪਨ ਕਿਰਿਆ।
ਹਾਂਜੀ ਬੱਚੇ, ਅੱਗੇ ਦੇਖੋ, ਕੀ ਹੁੰਦਾ ਹੈ ਜਦੋਂ ਪਤਲਾ ਹਾਈਡਰੋਕਲੋਰਿਕ ਐਸਿਡ ਲੋਹ ਚੂਰਨ ਉੱਤੇ ਪਾਇਆ ਜਾਂਦਾ ਹੈ? ਹਾਂਜੀ ਬੱਚੇ, ਜਦੋਂ ਪਤਲਾ ਹਾਈਡਰੋਕਲੋਰਿਕ ਐਸਿਡ ਲੋਹ ਚੂਰਨ ਉੱਤੇ ਪਾਇਆ ਜਾਂਦਾ ਤਾਂ ਕੀ ਹੁੰਦਾ ਹੈਗਾ? ਹਾਈਡਰੋਜਨ ਗੈਸ ਅਤੇ ਆਇਰਨ ਕਲੋਰਾਈਡ ਪੈਦਾ ਹੁੰਦੇ ਹਨ। ਤਾਂ ਸਹੀ ਜਵਾਬ ਕੀ ਆ ਜਾਏਗਾ? ਆਪਸ਼ਨ ਪਹਿਲੀ। ਹਾਂਜੀ, ਅਗਲਾ ਪ੍ਰਸ਼ਨ ਦੇਖੋ, ਹਵਾ ਵਿੱਚ ਜਲਾਉਣ ਤੋਂ ਪਹਿਲਾਂ ਮੈਗਨੀਸ਼ੀਅਮ ਰਿਬਨ ਨੂੰ ਸਾਫ਼ ਕਿਉਂ ਕੀਤਾ ਜਾਂਦਾ ਹੈ? ਤਾਂ ਬੱਚੇ, ਹਵਾ ਵਿੱਚ ਜਲਾਉਣ ਤੋਂ ਪਹਿਲਾਂ ਮੈਗਨੀਸ਼ੀਅਮ ਰਿਬਨ ਨੂੰ ਸਾਫ਼ ਕਰਨਾ ਇਸ ਲਈ ਜ਼ਰੂਰੀ ਹੁੰਦਾ ਹੈ ਕਿਉਂਕਿ ਮੈਗਨੀਸ਼ੀਅਮ ਧਾਤ ਹਵਾ ਵਿੱਚ ਮੌਜੂਦ ਆਕਸੀਜਨ ਨਾਲ ਕਿਰਿਆ ਕਰਕੇ ਮੈਗਨੀਸ਼ੀਅਮ ਆਕਸਾਈਡ ਦੀ ਪਰਤ ਬਣਾ ਲੈਂਦੀ ਹੈ, ਜੋ ਕਿ ਅੱਗੇ ਕਿਰਿਆ ਹੋਣ ਤੋਂ ਰੋਕਦੀ ਹੈ। ਇਸ ਲਈ ਕਿਰਿਆ ਲਈ ਇਸ ਪਰਤ ਨੂੰ ਹਟਾਉਣ ਲਈ ਰਿਬਨ ਨੂੰ ਸਾਫ਼ ਕੀਤਾ ਜਾਂਦਾ ਹੈ। ਹਾਂਜੀ ਬੱਚੇ, ਅਗਲਾ ਪ੍ਰਸ਼ਨ ਦੇਖੋ, ਜਦੋਂ ਲੋਹੇ ਦੀ ਮੇਖ ਨੂੰ ਕਾਪਰ ਸਲਫੇਟ ਦੇ ਘੋਲ ਵਿੱਚ ਡੁਬੋਇਆ ਜਾਂਦਾ ਹੈ ਤਾਂ ਘੋਲ ਦਾ ਰੰਗ ਬਦਲ ਕਿਉਂ ਜਾਂਦਾ ਹੈ? ਬੱਚੇ ਦੇਖੋ, ਜਦੋਂ ਲੋਹੇ ਦੀ ਮੇਖ ਨੂੰ ਕਾਪਰ ਸਲਫੇਟ ਦੇ ਘੋਲ 'ਚ ਡੁਬੋਇਆ ਜਾਂਦਾ ਹੈ ਤਾਂ ਆਇਰਨ ਜਾਂ ਲੋਹਾ ਜਿਹੜਾ ਹੈਗਾ ਇਹ ਕਾਪਰ ਨਾਲੋਂ ਵੱਧ ਕਿਰਿਆਸ਼ੀਲ ਹੋਣ ਕਰਕੇ ਕਾਪਰ ਨੂੰ ਕਾਪਰ ਸਲਫੇਟ ਦੇ ਘੋਲ ਵਿੱਚੋਂ ਵਿਸਥਾਪਿਤ ਕਰ ਦਿੰਦਾ ਹੈ। ਇਸ ਲਈ ਘੋਲ ਦਾ ਰੰਗ ਜਿਹੜਾ ਹੈਗਾ ਉਹ ਬਦਲ ਜਾਂਦਾ ਹੈ। ਜਿਸ ਤਰ੍ਹਾਂ ਕਿ ਸਮੀਕਰਨ ਦੇ ਵਿੱਚ ਦੇਖੋ, CuSO4 ਹੈ, ਕਾਪਰ ਸਲਫੇਟ ਦਾ ਘੋਲ ਹੈ, ਇਹਦੇ ਵਿੱਚ ਆਪਾਂ ਨੇ Fe iron ਪਾਤਾ, ਤਾਂ ਆਇਰਨ ਕਿਉਂਕਿ ਕਾਪਰ ਦੇ ਨਾਲੋਂ ਜ਼ਿਆਦਾ ਕਿਰਿਆਸ਼ੀਲ ਹੈ, ਤਾਂ ਕਾਪਰ ਸਲਫੇਟ ਦੇ ਘੋਲ ਦੇ ਵਿੱਚ ਜਦੋਂ ਆਪਾਂ ਲੋਹੇ ਦੀ ਮੇਖ ਪਾਵਾਂਗੇ ਜਾਂ ਆਇਰਨ ਪਾਵਾਂਗੇ ਤਾਂ ਆਇਰਨ ਨੇ ਕੀ ਕਰਨਾ ਹੈਗਾ? ਕਾਪਰ ਸਲਫੇਟ ਦੇ ਘੋਲ ਦੇ ਵਿੱਚੋਂ ਕਾਪਰ ਨੂੰ ਬਾਹਰ ਕੱਢ ਦਿੰਦਾ ਤੇ SO4 ਨਾਲ ਜਾ ਕੇ ਆਪ ਲੱਗ ਜਾਂਦਾ ਤੇ FeSO4 ਬਣਾ ਲੈਂਦਾ ਹੈਗਾ। ਹਾਂਜੀ, ਅੱਗੇ ਦੇਖੋ, ਸੰਤੁਲਿਤ ਰਸਾਇਣਿਕ ਸਮੀਕਰਨ ਕੀ ਹੁੰਦੀ ਹੈ? ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਰਨਾ ਕਿਉਂ ਜ਼ਰੂਰੀ ਹੈ? ਉਹ ਸਮੀਕਰਨ ਜਿਸ ਵਿੱਚ ਅਭਿਕਾਰਕਾਂ ਅਤੇ ਉਤਪਾਦਾਂ ਵਿੱਚ ਤੱਤਾਂ ਦੇ ਪਰਮਾਣੂਆਂ ਦੀ ਗਿਣਤੀ ਬਰਾਬਰ ਹੋਵੇ, ਸੰਤੁਲਿਤ ਰਸਾਇਣਿਕ ਸਮੀਕਰਨ ਕਹਾਉਂਦੀ ਹੈ। ਪੁੰਜ ਦੇ ਸੁਰੱਖਿਅਨ ਨਿਯਮ ਅਨੁਸਾਰ ਪੁੰਜ ਨਾ ਤਾਂ ਨਿਰਮਿਤ ਅਤੇ ਨਾ ਹੀ ਨਸ਼ਟ ਕੀਤਾ ਜਾ ਸਕਦਾ ਹੈ।
ਇਸ ਦਾ ਅਰਥ ਹੈ ਕਿ ਰਸਾਇਣਿਕ ਕਿਰਿਆ ਵਿੱਚ ਉਪਜੇ ਉਤਪਾਦਾਂ ਵਿੱਚ ਮੌਜੂਦ ਤੱਤ ਦਾ ਕੁੱਲ ਪੁੰਜ ਅਭਿਕਾਰਕਾਂ ਵਿੱਚ ਮੌਜੂਦ ਤੱਤ ਦੇ ਕੁੱਲ ਪੁੰਜ ਦੇ ਬਰਾਬਰ ਹੁੰਦਾ ਹੈ। ਇਸ ਲਈ ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਰਨਾ ਜ਼ਰੂਰੀ ਹੈ। ਤਾਂ ਬੱਚੇ, ਸੰਤੁਲਿਤ ਰਸਾਇਣਿਕ ਸਮੀਕਰਨ ਉਹ ਹੁੰਦੀ ਹੈ ਜਿਹਦੇ ਵਿੱਚ ਅਭਿਕਾਰਕਾਂ ਦੇ ਵਿੱਚ ਜਿਹੜੇ ਤੱਤ ਨੇ ਉਹਨਾਂ ਦੀ ਗਿਣਤੀ ਜਿਹੜੇ ਉਤਪਾਦਾਂ ਦੇ ਵਿੱਚ ਜਿਹੜੇ ਤੱਤ ਬਣੇ ਨੇ ਉਹਨਾਂ ਦੀ ਗਿਣਤੀ ਦੇ ਬਿਲਕੁਲ ਬਰਾਬਰ ਹੋਵੇ, ਤਾਂ ਉਸ ਰਸਾਇਣਿਕ ਸਮੀਕਰਨ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸੰਤੁਲਿਤ ਰਸਾਇਣਿਕ ਸਮੀਕਰਨ। ਹਾਂਜੀ, ਅੱਗੇ ਦੇਖੋ, ਰਸਾਇਣਿਕ ਸਮੀਕਰਨਾਂ ਨੂੰ ਸੰਤੁਲਿਤ ਕਰੋ। ਹਾਂਜੀ, ਪਹਿਲੀ ਸਮੀਕਰਨ ਹੈ HNO3 CaOH2 gives CaNO3 2 H2O। ਤਾਂ ਬੱਚੇ, ਇਸ ਦੇ ਵਿੱਚ ਦੇਖੋ ਆਪਾਂ ਨੇ ਕੀ ਕਰਨਾ ਹੈਗਾ, ਸਮੀਕਰਨ ਨੂੰ ਸੰਤੁਲਿਤ ਕਰਨਾ ਹੈ ਤੇ ਅਭਿਕਾਰਕਾਂ ਦੀ ਜਿਹੜੀ ਗਿਣਤੀ ਹੈ, ਅਭਿਕਾਰਕਾਂ ਦੇ ਵਿੱਚ ਜਿਹੜੇ ਤੱਤਾਂ ਦੀ ਗਿਣਤੀ ਹੈਗੀ ਹੈ ਉਹ ਉਤਪਾਦਾਂ ਦੇ ਵਿੱਚ ਤੱਤਾਂ ਦੀ ਗਿਣਤੀ ਦੇ ਕੀ ਹੈਗਾ, ਬਰਾਬਰ ਹੋਣੀ ਚਾਹੀਦੀ ਹੈ। ਤਾਂ ਇਸ ਲਈ ਇਹਦੀ ਸੰਤੁਲਿਤ ਰਸਾਇਣਿਕ ਸਮੀਕਰਨ ਕੀ ਬਣ ਜਾਏਗੀ? 2HNO3 CaOH2 gives CaNO3 2 2H2O। ਹਾਂਜੀ, ਇਸੇ ਤਰ੍ਹਾਂ ਹੀ ਅੱਗੇ ਹੈ NaOH H2SO4 Na2SO4 H2O। ਤਾਂ ਇਹਦੇ ਵਿੱਚ ਵੀ ਦੇਖੋ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜੇ ਉਤਪਾਦ ਨੇ ਉਹਦੇ ਵਿੱਚ Na2 ਹੈ ਤੇ ਅਭਿਕਾਰਕ ਦੇ ਵਿੱਚ ਇਕੱਲਾ Na ਹੈ। ਇਸ ਲਈ ਆਪਾਂ ਇਸ ਨੂੰ ਸੰਤੁਲਿਤ ਕਰਨ ਲਈ ਕੀ ਕੀਤਾ ਬੱਚੇ, ਆਪਾਂ ਨੇ Na ਦੇ ਅੱਗੇ ਆਪਾਂ ਨੇ ਕੀ ਹੈਗਾ, 2 ਲਗਾ ਦੇਣਾ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਪਾਣੀ ਹੈ, H2O ਹੈ, ਇੱਧਰ ਪਾਣੀ H2O ਦੇ ਵਿੱਚ ਕਿੰਨੇ ਹਾਈਡਰੋਜਨ ਨੇ? 2 ਨੇ। ਉਤਪਾਦ ਦੇ ਵਿੱਚ H2 ਕਿੰਨੇ, H2 ਨੇ? 2 ਨੇ H, ਤੇ ਅਭਿਕਾਰਕ ਦੇ ਵਿੱਚ H ਕਿੰਨੇ ਨੇ ਬੱਚੇ? 2 ਇਹ ਨੇਗੇ ਤੇ ਇੱਕ ਇਹ ਹੈਗਾ, 3 H ਨੇ। ਤਾਂ ਇਹਨਾਂ ਦੀ ਗਿਣਤੀ ਵੀ ਆਪਾਂ ਨੂੰ ਅਭਿਕਾਰਕਾਂ ਦੀ ਗਿਣਤੀ ਤੇ ਉਤਪਾਦਾਂ ਦੇ ਵਿੱਚ ਜਿਹੜੇ H ਨੇ ਉਹਨਾਂ ਦੀ ਗਿਣਤੀ ਬਰਾਬਰ ਕਰਨੀ ਪੈਣੀ ਹੈ। ਤਾਂ ਇਸ ਲਈ ਆਪਾਂ ਇਸ ਦੀ ਸੰਤੁਲਿਤ ਰਸਾਇਣਿਕ ਸਮੀਕਰਨ ਕਿਵੇਂ ਲਿਖ ਸਕਦੇ ਹਾਂ ਬੱਚੇ? 2NaOH H2SO4 gives Na2SO4 2H2O। ਤਾਂ ਬੱਚੇ, ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਨੇ ਰਸਾਇਣਿਕ ਸਮੀਕਰਨ ਸੰਤੁਲਿਤ ਕਰਨੀ ਹੈ ਤਾਂ ਆਪਾਂ ਆਪਣੇ ਵੱਲੋਂ ਜਿਹੜੇ ਵੀ ਅੱਖਰ ਲਗਾਵਾਂਗੇ ਉਹ ਅੱਖਰ ਆਪਾਂ ਤੱਤ ਦੇ ਅੱਗੇ ਲਿਖਾਂਗੇ। ਉਹਨਾਂ ਦੇ ਪੈਰਾਂ ਦੇ ਵਿੱਚ ਆਪਾਂ ਅੱਖਰ ਆਪਣੀ ਮਰਜ਼ੀ ਨਾਲ ਨਹੀਂ ਲਿਖ ਸਕਦੇ। ਆਪਾਂ ਜਿਹੜੇ ਅੱਖਰ ਲਗਾਵਾਂਗੇ ਉਹ ਕੀ ਹੋਣਗੇ? ਤੱਤ ਦੇ ਅੱਗੇ ਲਿਖੇ ਜਾਣਗੇ।
ਹਾਂਜੀ, ਅੱਗੇ ਹੈ NaCl AgNO3 gives AgCl NaNO3। ਤਾਂ ਬੱਚੇ, ਇਹ ਇੱਕ ਸੰਤੁਲਿਤ ਰਸਾਇਣਿਕ ਸਮੀਕਰਨ ਹੈ ਤੇ ਇਸ ਨੂੰ ਆਪਾਂ ਬਿਲਕੁਲ ਇਸੇ ਤਰ੍ਹਾਂ ਹੀ ਲਿਖ ਦਿਆਂਗੇ, NaCl AgNO3 gives AgCl NaNO3। ਹਾਂਜੀ ਬੱਚੇ, ਅੱਗੇ ਦੇਖੋ, BaCl2 H2SO4 gives BaSO4 HCl। ਤਾਂ ਬੱਚੇ, ਹੁਣ ਇਸ ਰਸਾਇਣਿਕ ਕਿਰਿਆ ਦੇ ਵਿੱਚ ਦੇਖੋ, ਜਿਹੜੇ ਅਭਿਕਾਰਕ ਨੇ ਉਹਨਾਂ ਦੇ ਵਿੱਚ ਹਾਈਡਰੋਜਨ ਦੇਖੋ ਕਿੰਨੇ ਨੇ, H2, ਦੋ ਨੇ ਹਾਈਡਰੋਜਨ, ਜਦਕਿ ਉਤਪਾਦ ਦੇ ਵਿੱਚ ਹਾਈਡਰੋਜਨ ਕਿੰਨਾ? ਇੱਕ ਹੈ। ਤਾਂ ਇਸ ਲਈ ਇਸ ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਰਨ ਦੇ ਲਈ ਆਪਾਂ ਨੇ ਕੀ ਕੀਤਾ ਹੈਗਾ? ਆਪਾਂ HCl ਜਿਹੜਾ ਹੈਗਾ, ਇਹਦੇ ਅੱਗੇ ਆਪਾਂ ਨੇ ਕੀ ਹੈਗਾ, 2 ਲਗਾ ਦੇਣਾ। ਤਾਂ ਹੁਣ ਇੱਧਰ ਵੀ ਦੋ ਹਾਈਡਰੋਜਨ ਹੋ ਗਏ ਤੇ ਅਭਿਕਾਰਕ ਦੇ ਵਿੱਚ ਵੀ ਕਿੰਨੇ ਹਾਈਡਰੋਜਨ ਨੇ? 2, H2SO4। ਤਾਂ ਇਸ ਤਰ੍ਹਾਂ ਬੱਚੇ, ਆਪਾਂ ਨੇ ਅਭਿਕਾਰਕ ਅਤੇ ਉਤਪਾਦਾਂ ਦੇ ਵਿੱਚ ਜਿਹੜੇ ਤੱਤ ਨੇ ਉਹਨਾਂ ਦੀ ਗਿਣਤੀ ਦੋਨੇ ਪਾਸੇ ਕੀ ਹੈ, ਬਰਾਬਰ ਹੋਣੀ ਚਾਹੀਦੀ ਹੈ। ਤਾਂ ਇਸ ਲਈ ਇਹ ਆਪਣੀ ਸੰਤੁਲਿਤ ਰਸਾਇਣਿਕ ਸਮੀਕਰਨ ਬਣ ਜੂਗੀ BaCl2 H2SO4 gives BaSO4 2HCl। ਹਾਂਜੀ, ਅਗਲਾ ਪ੍ਰਸ਼ਨ ਦੇਖੋ, ਤਾਪ ਨਿਕਾਸੀ ਅਤੇ ਤਾਪ ਸੋਖੀ ਰਸਾਇਣਿਕ ਕਿਰਿਆਵਾਂ ਕੀ ਹੁੰਦੀਆਂ ਨੇ? ਤਾਪ ਸੋਖੀ ਰਸਾਇਣਿਕ ਕਿਰਿਆ, ਜਿਸ ਕਿਰਿਆ ਦੇ ਹੋਣ ਲਈ ਤਾਪ ਊਰਜਾ ਦੀ ਜ਼ਰੂਰਤ ਹੁੰਦੀ ਹੈ, ਉਸ ਨੂੰ ਤਾਪ ਸੋਖੀ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਪ੍ਰਕਾਸ਼ ਸੰਸਲੇਸ਼ਣ ਕਿਰਿਆ ਹੋ ਗਈ, ਬਰਫ਼ ਦਾ ਪਿਘਲਣਾ ਹੋ ਗਿਆ ਜਾਂ ਵਾਸ਼ਪੀਕਰਨ ਹੋ ਗਿਆ। ਤਾਪ ਨਿਕਾਸੀ ਕਿਰਿਆ ਕਿਹੜੀ ਹੁੰਦੀ ਹੈ ਬੱਚੇ? ਜਿਸ ਰਸਾਇਣਿਕ ਕਿਰਿਆ ਵਿੱਚ ਉਤਪਾਦਾਂ ਦੀ ਉਤਪੱਤੀ ਦੇ ਨਾਲ ਨਾਲ ਤਾਪ ਊਰਜਾ ਵੀ ਪੈਦਾ ਹੁੰਦੀ ਹੈ, ਉਸ ਕਿਰਿਆ ਨੂੰ ਤਾਪ ਨਿਕਾਸੀ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਨਿਊਕਲੀ ਸੰਯੋਜਨ ਅਤੇ ਨਿਊਕਲੀ ਵਿਖੰਡਨ। ਤਾਂ ਬੱਚੇ, ਤਾਪ ਸੋਖੀ ਰਸਾਇਣਿਕ ਕਿਰਿਆ ਉਹ ਹੁੰਦੀ ਹੈ ਜਿਸ ਕਿਰਿਆ ਨੂੰ ਕਰਨ ਦੇ ਲਈ ਤਾਪ ਨੂੰ ਸੋਖਿਆ ਜਾਵੇ, ਉਹ ਹੁੰਦੀ ਹੈ ਤਾਪ ਸੋਖੀ ਰਸਾਇਣਿਕ ਕਿਰਿਆ। ਤੇ ਜਿਸ ਰਸਾਇਣਿਕ ਕਿਰਿਆ ਦੇ ਹੋਣ ਤੋਂ ਬਾਅਦ ਤਾਪ ਪੈਦਾ ਹੁੰਦਾ ਹੈਗਾ, ਉਸ ਨੂੰ ਤਾਪ ਨਿਕਾਸੀ ਕਿਰਿਆ ਕਿਹਾ ਜਾਂਦਾ ਹੈ। ਠੀਕ ਹੈ ਜੀ। ਅੱਗੇ ਦੇਖੋ, ਸਾਹ ਕਿਰਿਆ ਨੂੰ ਤਾਪ ਨਿਕਾਸੀ ਕਿਰਿਆ ਕਿਉਂ ਕਿਹਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਦੇਖੋ, ਜੀਵਿਤ ਰਹਿਣ ਲਈ ਸਾਨੂੰ ਊਰਜਾ ਦੀ ਜ਼ਰੂਰਤ ਹੁੰਦੀ ਹੈ। ਇਹ ਊਰਜਾ ਸਾਨੂੰ ਖਾਧੇ ਗਏ ਭੋਜਨ ਤੋਂ ਪ੍ਰਾਪਤ ਹੁੰਦੀ ਹੈ। ਪਾਚਨ ਕਿਰਿਆ ਦੌਰਾਨ ਭੋਜਨ ਪੋਸ਼ਕ ਤੱਤਾਂ 'ਚ ਟੁੱਟ ਕੇ ਗਲੂਕੋਜ਼ ਬਣਾਉਂਦੇ ਹਨ। ਸਾਡੇ ਸਰੀਰ ਦੇ ਸੈੱਲਾਂ ਵਿਚਲੀ ਆਕਸੀਜਨ ਇਸ ਗਲੂਕੋਜ਼ ਨਾਲ ਮਿਲ ਕੇ ਊਰਜਾ ਪੈਦਾ ਕਰਦੀ ਹੈ। ਇਸ ਲਈ ਸਾਹ ਕਿਰਿਆ ਨੂੰ ਤਾਪ ਨਿਕਾਸੀ ਕਿਰਿਆ ਵੀ ਕਿਹਾ ਜਾਂਦਾ ਹੈ।
C6H12O6, ਇਹ ਕੀ ਹੈ ਬੱਚੇ? ਗਲੂਕੋਸ। ਤੇ ਇਹ ਕੀ ਹੈਗਾ? ਆਕਸੀਜਨ ਨਾਲ ਕਿਰਿਆ ਕਰਦੀ ਹੈ ਤੇ ਬਣਦਾ ਕੀ ਹੈ ਬੱਚੇ? ਕਾਰਬਨ ਡਾਈਆਕਸਾਈਡ, ਪਾਣੀ ਤੇ ਊਰਜਾ। ਹਾਂਜੀ, ਅਗਲਾ ਪ੍ਰਸ਼ਨ ਦੇਖੋ, ਅਪਘਟਨ ਕਿਰਿਆਵਾਂ ਨੂੰ ਸੰਯੋਜਨ ਕਿਰਿਆਵਾਂ ਦੇ ਉਲਟ ਕਿਉਂ ਕਿਹਾ ਜਾਂਦਾ ਹੈ? ਇਹਨਾਂ ਕਿਰਿਆਵਾਂ ਲਈ ਸਮੀਕਰਨਾਂ ਲਿਖੋ। ਤਾਂ ਬੱਚੇ ਦੇਖੋ, ਸੰਯੋਜਨ ਕਿਰਿਆ ਵਿੱਚ ਦੋ ਜਾਂ ਦੋ ਤੋਂ ਵੱਧ ਅਭਿਕਾਰਕ ਆਪਸ ਵਿੱਚ ਮਿਲ ਕੇ ਇਕੱਲਾ ਉਤਪਾਦ ਬਣਾਉਂਦੇ ਨੇ, ਜਦੋਂ ਕਿ ਅਪਘਟਨ ਕਿਰਿਆ ਵਿੱਚ ਇੱਕ ਅਭਿਕਾਰਕ ਵਿਘਟਿਤ ਹੋ ਕੇ ਜਾਂ ਟੁੱਟ ਕੇ ਸਧਾਰਨ ਉਤਪਾਦ ਬਣਾਉਂਦਾ ਹੈ। ਇਸ ਲਈ ਅਪਘਟਨ ਕਿਰਿਆਵਾਂ ਨੂੰ ਸੰਯੋਜਨ ਕਿਰਿਆਵਾਂ ਦੇ ਉਲਟ ਕਿਹਾ ਜਾਂਦਾ ਹੈ। ਜਿਵੇਂ ਕਿ ਦੇਖੋ ZnCO3, ਦੇਖੋ ਕਿਰਿਆ ਹੋਣ ਤੋਂ ਪਹਿਲਾਂ ZnCO3 ਇਕੱਠੇ ਨੇ ਤੇ ਕਿਰਿਆ ਹੋਣ ਤੋਂ ਬਾਅਦ ਕੀ ਬਣ ਗਿਆ? ZnO CO2, ZnO ਤੇ CO2 ਅੱਡ ਅੱਡ ਹੋ ਗਏ। ਇਹ ਹੋ ਗਈ ਅਪਘਟਨ ਕਿਰਿਆ। ਤੇ ਦੂਜੀ ਉਦਾਹਰਨ ਦੇਖੋ, CaCO3 energy ਕੀ ਬਣਾਉਂਦੀ ਹੈ ਇਹ? CaO CO2। ਇਹ ਵੀ ਕੀ ਹੈਗਾ? ਅਪਘਟਨ ਕਿਰਿਆ। ਤੇ ਸੰਯੋਜਨ ਕਿਰਿਆ ਦੇਖੋ, 2Hg O2, ਕਿਰਿਆ ਹੋਣ ਤੋਂ ਪਹਿਲਾਂ Hg ਅਤੇ ਆਕਸੀਜਨ ਅੱਡ ਅੱਡ ਸੀਗੇ, ਪਰ ਕਿਰਿਆ ਹੋਣ ਤੋਂ ਬਾਅਦ ਕੀ ਹੈਗਾ? HgO ਜਿਹੜੇ ਇਕੱਠੇ ਹੋ ਗਏ। ਤਾਂ ਇਹ ਕਿਹੜੀ ਕਿਰਿਆ ਦੀ ਉਦਾਹਰਨ ਹੈ ਬੱਚੇ? ਸੰਯੋਜਨ ਕਿਰਿਆ। ਹਾਂਜੀ, ਅੱਗੇ ਦੇਖੋ, ਵਿਸਥਾਪਨ ਕਿਰਿਆ ਅਤੇ ਦੋਹਰਾ ਵਿਸਥਾਪਨ ਕਿਰਿਆ ਵਿੱਚ ਕੀ ਅੰਤਰ ਹੈ? ਇਹਨਾਂ ਕਿਰਿਆਵਾਂ ਦੀਆਂ ਸਮੀਕਰਨਾਂ ਲਿਖੋ। ਵਿਸਥਾਪਨ ਕਿਰਿਆ ਵਿੱਚ ਵੱਧ ਕਿਰਿਆਸ਼ੀਲ ਤੱਤ ਘੱਟ ਕਿਰਿਆਸ਼ੀਲ ਤੱਤ ਨੂੰ ਉਸ ਦੇ ਲੂਣ ਦੇ ਘੋਲ ਚੋਂ ਵਿਸਥਾਪਿਤ ਕਰ ਦਿੰਦਾ ਹੈ, ਜਦੋਂ ਕਿ ਦੋਹਰਾ ਵਿਸਥਾਪਨ ਕਿਰਿਆ ਵਿੱਚ ਅਭਿਕਾਰਕਾਂ ਦੇ ਆਇਨਾਂ ਦੀ ਅਦਲਾ ਬਦਲੀ ਹੁੰਦੀ ਹੈ। ਵਿਸਥਾਪਨ ਕਿਰਿਆ ਵਿੱਚ ਇੱਕ ਵਾਰ ਵਿਸਥਾਪਨ ਹੁੰਦਾ ਹੈ, ਜਦੋਂ ਕਿ ਦੋਹਰਾ ਵਿਸਥਾਪਨ ਕਿਰਿਆ ਵਿੱਚ ਵਿਸਥਾਪਨ ਦੋ ਵਾਰ ਹੁੰਦਾ ਹੈ। ਹਾਂਜੀ, ਦੇਖੋ ਵਿਸਥਾਪਨ ਕਿਰਿਆ ਦੇ ਵਿੱਚ ਕੀ ਹੈ? Mg 2HCl। ਹੁਣ Mg magnesium ਹੈ ਜਿਹੜਾ, ਇਹ ਹਾਈਡਰੋਜਨ ਦੇ ਨਾਲੋਂ ਵੱਧ ਕਿਰਿਆਸ਼ੀਲ ਹੈ, ਤਾਂ ਇਸ ਲਈ ਜਦੋਂ HCl ਦੇ ਵਿੱਚ Mg ਪਾਉਂਦੇ ਆ ਤਾਂ Mg ਜਿਹੜਾ ਮੈਗਨੀਸ਼ੀਅਮ ਨੇ ਹਾਈਡਰੋਜਨ ਨੂੰ ਬਾਹਰ ਕੱਢ ਦੇਣਾ ਗੈਸ ਦੇ ਰੂਪ ਦੇ ਵਿੱਚ ਤੇ ਆਪ ਕੀ ਬਣਾ ਲੈਣਾ ਇਸਨੇ? MgCl2। ਤਾਂ ਇਹ ਇੱਕ ਵਿਸਥਾਪਨ ਕਿਰਿਆ ਦੀ ਉਦਾਹਰਨ ਹੈ। ਜਦਕਿ ਦੋਹਰਾ ਵਿਸਥਾਪਨ ਕਿਰਿਆ ਦੇ ਵਿੱਚ ਕੀ ਹੈ ਬੱਚੇ? ਆਇਨਾਂ ਦੀ ਅਦਲਾ ਬਦਲੀ ਹੁੰਦੀ ਹੈ। ਇਹਦੇ ਵਿੱਚ ਦੇਖੋ 2KBr BaI2, ਇਹਦੇ ਵਿੱਚ ਕੀ ਹੋਏਗਾ? ਜਿਹੜਾ K ਹੈ ਇਹ I ਨਾਲ ਲੱਗ ਜਾਂਦਾ ਹੈ ਤੇ Ba ਹੈ ਜਿਹੜੀ ਇਹ ਜਾ ਕੇ Br ਨਾਲ ਲੱਗ ਜਾਂਦਾ ਹੈ, ਤਾਂ ਇਹ ਬਣ ਜਾਂਦਾ ਹੈ 2Ki BaBr2। ਇਹ ਹੈਗੀ ਦੋਹਰਾ ਵਿਸਥਾਪਨ ਕਿਰਿਆ। ਦੋਹਰਾ ਵਿਸਥਾਪਨ ਕਿਰਿਆ ਦੇ ਵਿੱਚ ਕੀ ਹੈਗਾ?
ਆਇਨਾਂ ਦੀ ਅਦਲਾ ਬਦਲੀ ਹੋ ਜਾਂਦੀ ਹੈ। ਅਭਿਕਾਰਕਾਂ ਦੇ ਆਇਨਾਂ ਦੀ ਅਦਲਾ ਬਦਲੀ ਹੁੰਦੀ ਹੈਗੀ ਦੋਹਰਾ ਵਿਸਥਾਪਨ ਕਿਰਿਆ ਦੇ ਵਿੱਚ, ਜਦਕਿ ਵਿਸਥਾਪਨ ਕਿਰਿਆ ਦੇ ਵਿੱਚ ਕੀ ਹੈਗਾ? ਇੱਕ ਵੱਧ ਕਿਰਿਆਸ਼ੀਲ ਤੱਤ ਇੱਕ ਘੱਟ ਕਿਰਿਆਸ਼ੀਲ ਤੱਤ ਨੂੰ ਉਸ ਦੇ ਘੋਲ ਦੇ ਵਿੱਚੋਂ ਬਾਹਰ ਕੱਢ ਦਿੰਦਾ। ਹਾਂਜੀ, ਅੱਗੇ ਦੇਖੋ, ਲੋਹੇ ਦੀਆਂ ਵਸਤਾਂ ਨੂੰ ਅਸੀਂ ਪੇਂਟ ਕਿਉਂ ਕਰਦੇ ਹਾਂ? ਲੋਹੇ ਦੀਆਂ ਵਸਤਾਂ ਨੂੰ ਜੰਗ ਲੱਗਣ ਤੋਂ ਬਚਾਉਣ ਲਈ ਅਸੀਂ ਪੇਂਟ ਕਰਦੇ ਹਾਂ। ਬਿਨਾਂ ਰੰਗ ਕੀਤਾ ਲੋਹੇ ਦੀ ਸਤ੍ਹਾ ਵਾਯੂਮੰਡਲ ਵਿੱਚ ਮੌਜੂਦ ਆਕਸੀਜਨ ਜਲ ਵਾਸ਼ਪ ਦੀ ਮੌਜੂਦਗੀ ਵਿੱਚ ਕਿਰਿਆ ਕਰਕੇ ਆਕਸਾਈਡ ਬਣਾ ਲੈਂਦੇ ਨੇ। ਤਾਂ ਬੱਚੇ, ਜਦੋਂ ਅਸੀਂ ਲੋਹੇ ਨੂੰ ਪੇਂਟ ਨਹੀਂ ਕਰਦੇ ਤਾਂ ਲੋਹੇ ਦੀ ਸਤ੍ਹਾ ਜਿਹੜੀ ਹੈਗੀ ਆ, ਉਹ ਵਾਯੂਮੰਡਲ ਦੇ ਵਿੱਚ ਆਕਸੀਜਨ ਦੇ ਨਾਲ ਕਿਰਿਆ ਕਰ ਲੈਂਦੀ ਹੈ ਅਤੇ ਕੀ ਹੈਗੀ, ਆਕਸਾਈਡ ਬਣਾ ਲੈਂਦੇ ਨੇ, ਜਿਸ ਨੂੰ ਕਿ ਆਪਾਂ ਲੋਹੇ ਨੂੰ ਜੰਗ ਲੱਗਣਾ ਕਹਿ ਦਿੰਦੇ ਹਾਂ। ਪੇਂਟ ਕਰਨ ਨਾਲ ਲੋਹੇ ਦਾ ਸੰਬੰਧ ਵਾਯੂਮੰਡਲ ਵਿੱਚ ਮੌਜੂਦ ਆਕਸੀਜਨ ਜਲ ਵਾਸ਼ਪ ਨਾਲ ਟੁੱਟ ਜਾਂਦਾ ਅਤੇ ਲੋਹੇ ਨੂੰ ਜੰਗ ਨਹੀਂ ਲੱਗਦੀ। ਹਾਂਜੀ, ਅਗਲਾ ਪ੍ਰਸ਼ਨ ਦੇਖੋ, ਤੇਲ ਅਤੇ ਫੈਟ ਰੱਖਣ ਵਾਲੀਆਂ ਭੋਜਨ ਵਸਤਾਂ ਨੂੰ ਨਾਈਟ੍ਰੋਜਨ ਨਾਲ ਕਿਉਂ ਪ੍ਰਭਾਵਿਤ ਕੀਤਾ ਜਾਂਦਾ ਹੈ? ਹਾਂਜੀ, ਕਿਉਂਕਿ ਤੇਲ ਅਤੇ ਫੈਟ ਰੱਖਣ ਵਾਲੀਆਂ ਭੋਜਨ ਵਸਤਾਂ ਆਕਸੀਜਨ ਨਾਲ ਕਿਰਿਆ ਕਰਕੇ ਆਕਸਾਈਡ ਬਣਾ ਲੈਂਦੀਆਂ ਨੇ, ਜਿਸ ਨਾਲ ਵਸਤਾਂ ਵਿੱਚ ਦੁਰਗੰਧ ਦੇਣ ਅਤੇ ਸਵਾਦ ਬਦਲ ਜਾਂਦਾ ਹੈ। ਇਸ ਲਈ ਤੇਲ ਅਤੇ ਫੈਟ ਰੱਖਣ ਵਾਲੀਆਂ ਭੋਜਨ ਵਸਤਾਂ ਨੂੰ ਨਾਈਟ੍ਰੋਜਨ ਨਾਲ ਪ੍ਰਭਾਵਿਤ ਕੀਤਾ ਜਾਂਦਾ ਹੈ ਤਾਂ ਜੋ ਦੁਰਗੰਧਤਾ ਤੋਂ ਬਚਾਇਆ ਜਾ ਸਕੇ। ਤਾਂ ਬੱਚੇ, ਜਿਹੜੀਆਂ ਤੇਲ ਅਤੇ ਫੈਟ ਰੱਖਣ ਵਾਲੀਆਂ ਵਸਤਾਂ ਨੇ, ਉਹ ਜਿਹੜੀਆਂ ਹੈਗੀਆਂ ਨੇ, ਉਹ ਆਕਸੀਜਨ ਦੇ ਨਾਲ ਕਿਰਿਆ ਕਰ ਲੈਂਦੀਆਂ ਨੇ ਅਤੇ ਕੀ ਹੈਗਾ, ਦੁਰਗੰਧ ਪੈਦਾ ਹੋਣ ਲੱਗ ਜਾਂਦੀ ਉਹਨਾਂ ਦੇ ਵਿੱਚ ਅਤੇ ਉਹਨਾਂ ਦਾ ਸਵਾਦ ਬਦਲ ਜਾਂਦਾ। ਆਪਾਂ ਕਹਿੰਦੇ ਕਿ ਉਹ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ ਆਕਸੀਜਨ ਦੇ ਸੰਪਰਕ ਦੇ ਵਿੱਚ ਆਉਣ ਨਾਲ। ਪਰ ਜਿਹੜੀ ਨਾਈਟ੍ਰੋਜਨ ਹੈ, ਉਹ ਇਹਨਾਂ ਚੀਜ਼ਾਂ ਦੇ ਨਾਲ ਕਿਰਿਆ ਨਹੀਂ ਕਰਦੀ ਹੈਗੀ, ਜਿਹਦੇ ਕਰਕੇ ਇਹ ਚੀਜ਼ਾਂ ਖਰਾਬ ਨਹੀਂ ਹੁੰਦੀਆਂ। ਤੁਸੀਂ ਦੇਖਿਆ ਹੋਣਾ ਕਿ ਜਦੋਂ ਤੁਸੀਂ ਚਿਪਸ ਦੇ ਪੈਕੇਟ ਲੈਣ ਜਾਂਦੇ ਹੋ, ਉਹ ਫੁੱਲੇ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚ ਬੱਚੇ ਕੀ ਹੈ, ਨਾਈਟ੍ਰੋਜਨ ਗੈਸ ਭਰੀ ਹੁੰਦੀ ਹੈ ਤਾਂ ਕਿ ਉਹਨਾਂ ਦਾ ਸੰਪਰਕ ਹੈ ਜਿਹੜਾ ਆਕਸੀਜਨ ਗੈਸ ਨਾਲ ਨਾ ਹੋਵੇ ਅਤੇ ਨਾਈਟ੍ਰੋਜਨ ਗੈਸ ਹੈ ਜਿਹੜੀ ਉਹ ਤੇਲ ਅਤੇ ਫੈਟ ਰੱਖਣ ਵਾਲੀਆਂ ਇਹਨਾਂ ਭੋਜਨ ਵਸਤਾਂ ਨੇ, ਜਿਹੜੇ ਚਿਪਸ ਵਗੈਰਾ ਹੈਗੇ ਨੇ, ਨਾਈਟ੍ਰੋਜਨ ਉਹਨਾਂ ਦੇ ਨਾਲ ਕਿਰਿਆ ਨਹੀਂ ਕਰਦੀ। ਇਸ ਲਈ ਤੇਲ ਅਤੇ ਫੈਟ ਰੱਖਣ ਵਾਲੀਆਂ ਭੋਜਨ ਵਸਤਾਂ ਨੇ, ਇਹਨਾਂ ਨੂੰ ਨਾਈਟ੍ਰੋਜਨ ਨਾਲ ਪ੍ਰਭਾਵਿਤ ਕੀਤਾ ਜਾਂਦਾ ਹੈ, ਕਿਉਂਕਿ ਇਹ ਇਹਨਾਂ ਨਾਲ ਕਿਰਿਆ ਨਹੀਂ ਕਰਦੀਆਂ, ਜਦਕਿ ਆਕਸੀਜਨ ਇਹਨਾਂ ਚੀਜ਼ਾਂ ਨਾਲ ਕਿਰਿਆ ਕਰਕੇ ਇਹਨਾਂ ਨੂੰ ਖਰਾਬ ਕਰ ਦਿੰਦੀ ਹੈ।
ਹਾਂਜੀ ਬੱਚੇ, ਅਗਲਾ ਪ੍ਰਸ਼ਨ ਹੈ, ਉਦਾਹਰਨ ਦੇ ਕੇ ਵਿਆਖਿਆ ਕਰੋ। ਖੋਰਨ। ਖੋਰਨ ਕੀ ਹੁੰਦਾ ਹੈ? ਧਾਤ ਦੀਆਂ ਵਸਤਾਂ ਵਾਯੂਮੰਡਲ ਵਿੱਚ ਮੌਜੂਦ ਆਕਸੀਜਨ, ਜਲ ਵਾਸ਼ਪ ਜਾਂ ਸਿੱਲ ਦੀ ਮੌਜੂਦਗੀ ਵਿੱਚ ਕਿਰਿਆ ਕਰਕੇ ਆਕਸਾਈਡ ਬਣਾ ਲੈਂਦੀਆਂ ਹਨ। ਇਸ ਨਾਲ ਇਹ ਧਾਤਵੀ ਚਮਕ ਗਵਾ ਲੈਂਦੀਆਂ ਹਨ। ਇਸ ਨੂੰ ਖੋਰਨ ਕਹਿੰਦੇ ਹਨ। ਤੇ ਦੁਰਗੰਧਤਾ ਕੀ ਹੁੰਦੀ ਹੈ ਬੱਚੇ? ਕਿਉਂਕਿ ਤੇਲ ਅਤੇ ਫੈਟ ਰੱਖਣ ਵਾਲੀਆਂ ਵਸਤਾਂ ਆਕਸੀਜਨ ਨਾਲ ਕਿਰਿਆ ਕਰਕੇ ਆਕਸਾਈਡ ਬਣਾ ਲੈਂਦੀਆਂ ਨੇ, ਜਿਸ ਨਾਲ ਵਸਤੂਆਂ ਦੁਰਗੰਧ ਦੇਣ ਲੱਗ ਜਾਂਦੀਆਂ ਨੇ ਅਤੇ ਉਹਨਾਂ ਦਾ ਸਵਾਦ ਬਦਲ ਜਾਂਦਾ ਹੈ। ਤਾਂ ਤੇਲ ਅਤੇ ਫੈਟ ਰੱਖਣ ਵਾਲੀਆਂ ਭੋਜਨ ਵਸਤਾਂ ਜਦੋਂ ਆਕਸੀਜਨ ਨਾਲ ਕਿਰਿਆ ਕਰਦੀਆਂ ਨੇ, ਤਾਂ ਇਸ ਕਿਰਿਆ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਦੁਰਗੰਧਤਾ। ਕਿ ਤੇਲ ਅਤੇ ਫੈਟ ਰੱਖਣ ਵਾਲੀਆਂ ਵਸਤਾਂ ਆਕਸੀਜਨ ਦੇ ਨਾਲ ਕਿਰਿਆ ਕਰਕੇ ਖਰਾਬ ਹੋ ਜਾਂਦੀਆਂ ਨੇ ਅਤੇ ਦੁਰਗੰਧ ਦੇਣ ਲੱਗ ਜਾਂਦੀਆਂ ਨੇ। ਇਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਦੁਰਗੰਧਤਾ। ਤਾਂ ਬੱਚੇ, ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਅਗਲਾ ਚੈਪਟਰ ਕਰਾਂਗੇ, ਤੇਜ਼ਾਬ, ਖਾਰ ਤੇ ਲੂਣ। ਤਾਂ ਬੱਚੇ, ਅੱਜ ਦੀ ਇਸ ਵੀਡੀਓ ਨੂੰ ਦੇਖਣ ਦੇ ਲਈ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।